ਨਾਰਾਇਣ ਦੇ ਘਰ ਤੇ ਅਣਪਛਾਤੇ ਵਿਅਕਤੀਆਂ ਚਲਾਈਆਂ ਗੋਲੀਆਂ ਸੀਸੀਟੀਵੀ ਆਈ ਸਾਹਮਣੇ ਅਣਪਛਾਤੇ ਨੰਬਰ ਤੋਂ 50 ਲੱਖ ਰੁਪਏ ਫਿਰੋਤੀ ਦੀ ਕੀਤੀ ਮੰਗ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਮਾੜੀ ਟਾਂਡਾ ਦੇ ਐਨ ਆਰ ਆਈ ਦੇ ਘਰ ਦੇ ਗੇਟ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀ ਚਲਾਉਣ ਦੀ ਖਬਰ ਸਾਹਮਣੇ ਆਈ ਹੈ NRI ਰੁਪਿੰਦਰ ਸਿੰਘ ਰੋਮੀ 3 ਸਾਲ ਪਹਿਲਾਂ ਅਮਰੀਕਾ ਤੋਂ ਆਇਆ ਹੈ ਅਤੇ ਪਿੰਡ ਮਾੜੀ ਟਾਂਡਾ ਤੋਂ ਸਰਪੰਚ ਦੀ ਇਲੈਕਸ਼ਨ ਲੜਿਆ ਸੀ ਜੋ ਕੁਝ ਵੋਟਾਂ ਦੇ ਫਰਕ ਨਾਲ ਹਾਰ ਗਿਆ ਸੀ ਅਤੇ ਆਮ ਆਦਮੀ ਪਾਰਟੀ ਵਿੱਚ ਚੰਗਾ ਰਸੂਖ ਅਤੇ ਸੰਬੰਧ ਰੱਖਦਾ ਹੈ ਅਤੇ ਸਮਾਜ ਸੇਵੀ ਗਤੀਵਿਧੀਆਂ ਵਿੱਚ ਰੁਚੀ ਰੱਖਦਾ ਹੈ ਜਾਣਕਾਰੀ ਦਿੰਦਿਆਂ ਐਨਆਰਆਈ ਰੁਪਿੰਦਰ ਸਿੰਘ ਰੋਮੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੈਂ ਕਾਰ ਸੁੱਤਾ ਹੋਇਆ ਸੀ ਕਿ 12 वजह के करीब परिवारक मैंबर ने दस्या कि बाहर खड़ाका होया है जदों मैं कोठी दे उपर जाके वेख्या कोई भी नज़र नहीं आया अते सवेरे किसी पिंड व्यक्ति ने जानकारी दी कि तेरे गेट ते रात फायरिंग हुई है ਜਦੋਂ ਸੀਸੀਟੀਵੀ ਕੈਮਰੇ ਵਿੱਚ ਤਸਵੀਰਾਂ ਵੇਖੀਆਂ ਤਾਂ ਅਨਪਛਾਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਗੇਟ 'ਤੇ ਉੱਪਰ ਦੋ ਫਾਇਰ ਕੀਤੇ ਗਏ ਜਿਨ੍ਹਾਂ ਦੀ ਫੁਟੇਜ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਅਤੇ ਸੋਮਵਾਰ ਸਵੇਰੇ ਅਨਪਛਾਤੇ ਫੋਨ ਨੰਬਰ ਉੱਤੇ 50 ਲੱਖ ਰੁਪੀ ਫਿਰੋਤੀ ਮੰਗੀ ਵੀ ਮੰਗੀ ਗਈ ਰੁਪਿੰਦਰ ਸਿੰਘ ਰੋਮੀ ਵੱਲੋਂ ਥਾਣਾ ਕੁਮਾਨ ਫੋਨ ਰਾਹੀਂ ਵਾਰਦਾਤ ਬਾਰੇ ਸ਼ਿਕਾਇਤ ਦਰਜ ਕਰਵਾਈ ਤੁਰੰਤ ਥਾਣਾ ਮੁਖੀ ਗਗਨਦੀਪ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਸਾਰੀ ਘਟਨਾ ਦੀ ਪੁਲਿਸ ਵੱਲੋਂ ਹਾਰੇਕ ਪਾਕ ਤੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਤੇ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ ਬੀ ਐਸ ਕਲਸੀ ਤੇ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ ਕਿੰਦਰ ਸੰਗ ਰੋਮੀ ਆ ਮੈਂ ਪੇਡ ਮਾੜੀ ਡੰਡਾ ਜੀਰ ਕੋਲ ਬੰਦਰ ਬਲਾਕ ਦਰ ਵਾਕਿਆ ਭਾਜੀ ਅਸੀਂ ਸੁੱਤਾ ਸੀ ਕੋਈ ਸਾਡੇ 11:30 ਵਜੇ ਖੜਾਕ ਹੋਇਆ ਬਾਹਰ ਜੀ ਤੇ ਮੈਂ ਉੱਠ ਕੇ ਕੋਟੇ ਤੇ ਚੜ ਕੇ ਦੇਖਿਆ ਵਾ ਮੈਨੂੰ ਤਾਂ ਕੁਝ ਬਰੋਦਾ ਦਿਖਿਆ ਨਹੀਂ ਕੁਝ ਵੀ ਸਵੇਰੇ ਮੈਨੂੰ ਸਰਕਾਰ ਹੋਦੀ ਹੈ ਹੂੰ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੇ ਨੂੰ ਬਾਹਰ ਉਹ ਜੀ ਉਹ ਬਸ ਉਹਨੇ ਕੋਈ ਗੱਲ ਨਹੀਂ ਕੀਤੀ ਫੋਨ ਕੱਟਦਾ ਆ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕ ਇਕੱਠੇ ਹੋਏ ਕਹਿੰਦੇ ਤੇਰੇ ਘਰੇ ਨੇ ਗੋਲੀ ਚਲਾਈ ਬਾਹਰ ਜੀ ਇਹ ਇੱਥੇ ਕੈਮਰਾ ਚੈੱਕ ਕੀਤਾ ਦੋ ਵਿੱਚ 2000 ਮੁੰਡੇ ਮੂੰਹ ਬੰਨੇ ਜਣ ਪੈਤੇ ਤੇ ਉਹ ਫਾਇਰ ਕਰਤੀ ਰਹੀ ਡੇਟ ਦੇ ਤੇ ਕੋਈ ਦੱਲੇ ਕਾਲ ਕੋਈ ਜੀ ਤਣਕੇ ਪਰ ਰਿਕਾਲ ਕੋਈ ਪਹਿਲੇ ਕੋਈ ਜਣੇ ਬਾਅਦ ਕੋਈ ਕਾਲ ਜੀ ਬਾਅਦ ਚ ਕਾਲਾ ਜਿਹੜਾ ਮੰਗ ਕੀਤੀ ਕੋਲ ਨੂੰ ਨਹੀਂ ਜੀ ਕੋਈ ਕਾਲ ਅਜੇ ਤਿੰਨ ਕਾਲ ਤੇ ਇਸ ਬੰਦੇ ਕੋਈ ਸ਼ਿਕਾਇਤ ਸ਼ਿਕਾਇਤ ਮੈਂ ਦੇਤੀ ਹੈ ਕਿ ਡੀਐਸਓ ਸਾਹਿਬ ਨੂੰ ਕਾਲ ਕੀਤੀ ਹੈ ਐਸਐਸਓ ਸਾਹਿਬ ਤੇ ਪ੍ਰੋਸੈਸਨ ਆਇਆ ਉਹ ਜੀ ਤੇ ਕਾਰਵਾਈ ਚੱਲ ਗਈ ਕੀ ਮੰਗ ਕਰਦਾ ਮੰਗ ਬਸ ਵੀ ਬੰਦੇ ਟਰੇਸ ਕੀਤੇ ਗਿਆ ਹੁਣ ਫੜੇ ਜਾ ਉਹਨਾਂ ਤੇ ਕੌਣ ਆ ਗਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਹੋਵੇ ਸਾਨੂੰ ਦੱਸਿਆ ਜਾਵੇ ਕਿ ਕੀ ਜੋ ਸਾਡੇ ਮਤਲਬ ਇਹ ਲੱਗਦਾ ਤੁਹਾਨੂੰ ਕੋਈ ਕੀ ਪਿੱਛੇ ਕੁ ਲਗਤ ਬੋਲ ਜੀ ਹੋ ਸਕਦੀ ਹੈ ਇਹ ਦੇਖੋ ਮੈਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ ਜਦੋਂ ਟਰੇਸ ਹੋਣਾ ਕਾਰਵਾਈ ਹੋਣੀ ਆਪਣੇ ਆਪ ਦੇਖ ਲਵਾਂਗੇ ਮੇਰਾ ਨਾਮ ਅਜੰਦਰ ਸਿੰਘ ਪ੍ਰਿੰਟੰਡ ਮੈਂ ਭਾਜੀ ਆਉਂਦੇ ਹੀ ਇਧਰੋਂ ਆਪਣੇ ਪਾਣੀ ਲਾਗਣਾ ਰਾ ਸਾਡੇ 12 12 ਦੇ ਵਿੱਚ ਵਿੱਚ ਇਥੇ ਹਾਂਡੇ ਖੜੇ ਤੇ ਮੁੰਡਿਆਂ ਦੇ ਮੂੰਹ ਲਵਟੇ ਦੋ ਜਣੇ ਸੀ ਇੱਕੋ ਹਾਂਡਾ ਸੀ ਆਈ ਤਾਂ ਮੈਂ ਦੇਖ ਕੇ ਤੇ ਘਬਰਾ ਗਿਆ ਮੈਂ ਕਿਹਾ ਯਾਰ ਇਹ ਕੌਣ ਹੈ ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ ਮੇਰੇ ਕੋਲ ਟਾਰਚ ਹੀ ਇਕੱਲੀ ਟਾਰਚ ਮਾਰੀ ਮੂੰਹ ਨੂੰ ਉਹ ਇੱਕ ਫੇਰ ਪਹਿਲਾਂ ਕੱਢਿਆ ਉਹਨਾਂ ਨੇ ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚਾਲਦੇ ਹਾਂਡੇ ਦੇ ਉੱਪਰ ਕੀਤਾ ਉਹਨਾਂ ਨੇ ਹਾਂਜੀ ਤੇ ਮੈਂ ਮਗਰ ਥੋੜੇ ਪਿਛੇ ਕੀਤਾ ਹੌਸਲਾ ਜਾਂ ਕਰਕੇ ਉਹ ਨਿਕਲ ਗਏ ਹੁੰ ਜੇਰੋਂ ਹਾਂਜੀ ਮੋਟਰਸਾਈਕਲ ਸੀ ਮੋਟਰਸਾਈਕਲ ਸਪਲੈਂਡਰ ਸੀ